ਹੈਲੋ, ਹਾਂਜੀ ਜੀ, ਕੀ ਹਾਲ ਚਾਲ ਦੋਸਤੋ? ਤੋ ਠੀਕ ਠਾਕ ਜੋ? ਹਾਂਜੀ, ਆ ਜਾਓ।
ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਚਾਲ ਨੇ ਤੁਹਾਡੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਲੈ ਕੇ ਆਏ ਸੀਗੇ classical look ਦੇ ਵਿੱਚ, ਜਿਵੇਂ ਤੁਸੀਂ ਮੇਰੀ ਬੈਕ ਸਾਈਡ ਤੇ ਦੇਖ ਸਕਦੇ ਹੋ, ਜਿਵੇਂ ਪਹਿਲਾਂ ਰਾਜੇ ਮਹਾਰਾਜਿਆਂ ਦੇ ਮਹਿਲ ਹੁੰਦੇ ਸੀਗੇ, ਦਰਵਾਜ਼ੇ ਦੇਖੋ, ਉਸੇ ਤਰ੍ਹਾਂ ਦਾ ਅੱਜ ਇੱਕ ਆਪਾਂ ਛੋਟਾ ਮਹਿਲ ਲੈ ਕੇ ਆਏ ਹਾਂ। ਜਿਵੇਂ ਕਿ ਤੁਹਾਨੂੰ ਲਗਾਤਾਰ ਆਪਾਂ ਕਲਾਸੀਕਲ ਮਾਡਰਨ ਟਾਈਪ ਜਿਹੜੇ ਲੁੱਕ ਹੈ ਉਹ ਦਿਖਾਉਂਦੇ ਰਹਿੰਦੇ ਆ, ਪਰ ਅੱਜ ਇੱਕ ਵੱਖਰੀ ਤਰ੍ਹਾਂ ਦਾ ਜਿਹੜਾ ਮਕਾਨ ਹੈਗਾ ਉਹ ਆਪਾਂ ਲੈ ਕੇ ਆਏ ਆਂਗੇ। ਤੁਸੀਂ ਦੇਖ ਹੀ ਰਹੇ ਹੋ ਜਿਹੜੀ ਇੱਟ ਹੈ ਇਹਦੇ ਉੱਪਰ ਇਹ ਇੱਟ ਦੀ ਜੇ ਆਪਾਂ ਗੱਲ ਕਰੀਏ ਤਾਂ ਇੱਟ ਇਹਦੇ ਉੱਪਰ ਇਹ ਕਲਰ ਕਰਕੇ ਨਹੀਂ ਲਾਈ ਹੋਈ ਹੈਗੀ। ਇੱਟ ਜਿਵੇਂ ਜੈਨੂਅਨ ਆਈ ਹੋਈ ਹੈ ਉਸੇ ਹਿਸਾਬ ਦੀ ਇੱਟ ਲੱਗੀ ਹੋਈ ਹੈ। ਤੇ ਜਿਹੜੀ ਇਹਦੀ ਫੁੱਲ ਡਿਟੇਲ ਹੈ ਉਹ ਆਪਾਂ ਤੁਹਾਨੂੰ ਆਜੋ ਕਰਦੇ ਹਾਂ। ਆਪਾਂ ਸਟਾਰਟਿੰਗ ਬਾਥਰੂਮਾਂ ਤੋਂ ਸਟਾਰਟਿੰਗ ਕਰਦੇ ਹਾਂ ਜੀ। ਆਜੋ, ਤੁਸੀਂ ਦੇਖ ਰਹੇ ਹੋਵੋਗੇ ਬਾਥਰੂਮ ਨੇ ਜਿਹੜੇ ਪੁਰਾਣੀ ਲੁੱਕ ਦੇ ਵਿੱਚ ਬਣੇ ਹੋਏ ਨੇ। ਬਾਕੀ ਜਿਹੜੀ ਇਹ ਕੋਠੀ ਦੀ ਆਪਾਂ ਗੱਲ ਕਰਦੇ ਹਾਂ, ਜਿਵੇਂ ਪੁਰਾਣੇ ਰਾਜੇ ਮਹਾਰਾਜਿਆਂ ਦਾ ਹੁੰਦਾ ਸੀਗਾ ਵੀ ਜਿਹੜੇ ਆਂਗਣ ਦੇ ਵਿੱਚ ਆਪਾਂ ਰਹਿੰਦੇ ਆ ਉੱਥੇ ਜਿਹੜਾ ਫਲੱਸ਼ ਬਾਥਰੂਮ ਆ ਉਹ ਨਾ ਰੱਖਿਆ ਜਾਵੇ, ਇਹਨਾਂ ਨੇ ਵੀ ਉਸੇ ਚੀਜ਼ ਨੂੰ ਲੈ ਕੇ ਚੱਲੇ ਹੋਏ ਆ ਵੀ ਵੀ ਜਿਹੜਾ ਅੰਦਰਲੇ ਪਾਸੇ ਅੰਦਰਲੇ ਪਾਸੇ ਟਾਇਲਟ ਆ ਜਿਹੜਾ ਨਹੀਂ ਰੱਖਦੇ ਆਪਾਂ, ਇਸ ਕਰਕੇ ਇਹਨਾਂ ਨੇ ਜਿਹੜਾ ਟਾਇਲਟ ਹੈਗਾ ਬਾਹਰ ਰੱਖਿਆ ਹੋਇਆ ਹੈਗਾ। ਤੇ ਫਿਲਹਾਲ ਇਸ ਮਕਾਨ ਦੇ ਵਿੱਚ ਬਜ਼ੁਰਗ ਮਾਤਾ ਪਿਤਾ ਰਹਿੰਦੇ ਨੇ, ਬੱਚੇ ਇਹਨਾਂ ਦੇ ਫੋਰਨ ਸੈਟ ਨੇ, ਐਨ ਆਰ ਆਈ ਨੇ, ਦੋ ਭਰਾ ਜਿਹੜੇ ਹੈਗੇ ਜਿਨ੍ਹਾਂ ਨੇ ਇਹ ਬਣਾਇਆ ਹੈਗਾ ਤੇ ਉਹ ਰਹਿੰਦੇ ਹੈਗੇ ਬਾਹਰ। ਉਹਨਾਂ ਨੇ ਆਪਣੀ ਪੰਜਾਬ ਦੀ ਵਿਰਾਸਤ ਨੂੰ ਸਾਂਭਣ ਵਾਸਤੇ ਇਹ ਚੀਜ਼ ਜਿਹੜਾ ਮਕਾਨ ਹੈਗਾ ਇਹ ਤਿਆਰ ਕਰਵਾਇਆ ਹੈਗਾ ਸਪੈਸ਼ਲੀ। ਤੇ ਇਹ ਦੱਸ ਰਹੇ ਸੀ ਗੱਲ, ਕਹਿੰਦੇ ਵੀ ਮੁੰਡੇ ਦਾ ਵੀਜ਼ਾ ਆ ਗਿਆ ਸੀਗਾ, ਨਹੀਂ ਤਾਂ ਇਹਦੇ ਵਿੱਚ ਹੋਰ ਵੀ ਚਾਰ ਚੰਦ ਲੱਗਣੇ ਸੀ। ਜਿਵੇਂ ਆਪਾਂ ਪੰਜਾਬੀ ਵਿਰਸੇ ਦੇ ਵਿੱਚ ਨਾ ਪਹਿਲਾਂ ਹੁੰਦੇ ਸੀਗੇ ਆਲੇ ਹੁੰਦੇ ਸੀਗੇ, ਆਲੇ ਰਖਾਉਣੇ ਸੀਗੇ, ਮੋਰਨੀਆਂ ਪਵਾਉਣੀਆਂ ਸੀਗੀਆਂ। ਬਾਕੀ ਫਸਟ ਫਲੋਰ ਉੱਪਰ ਇਹਨਾਂ ਨੇ ਹੋਰ ਬਣਵਾਉਣਾ ਸੀਗਾ। ਉਹ ਕਹਿੰਦੇ ਵੀ ਮੁੰਡੇ ਦਾ ਵੀਜ਼ਾ ਆ ਗਿਆ, ਇਸ ਕਰਕੇ ਸਾਨੂੰ ਜਿਹੜਾ ਇਹ ਮਕਾਨ ਦਾ ਕੰਮ ਹੈ ਇੱਥੇ ਪੈਂਡਿੰਗ ਰੱਖ ਕੇ ਮੁੰਡੇ ਨੂੰ ਬਾਹਰ ਭੇਜਣਾ ਪੈ ਗਿਆ। ਤੇ ਉਦੋਂ ਬਾਅਦ ਦੇ ਵਿੱਚ ਆਪਾਂ ਗੱਲ ਕਰਦੇ ਹਾਂ ਦੋਸਤੋ ਪੌੜੀ ਦੀ। ਸਟੇਅਰ ਤੁਸੀਂ ਦੇਖ ਸਕਦੇ ਹੋ ਪੁਰਾਣੇ ਜ਼ਮਾਨੇ ਦੇ ਹਿਸਾਬ ਨਾਲ ਹੀ ਕਲਾਸਿਕ ਦੇ ਵਿੱਚ ਜਿਹੜੀ ਜਾਲੀ ਹੈ, ਜਾਲੀ ਪੂਰੀ ਚੌਰਸ ਰੱਖੀ ਹੈ ਤੇ ਉੱਪਰੋਂ ਡਿਜ਼ਾਈਨਿੰਗ ਹੈ ਜਿਹੜੀ ਡਿਜ਼ਾਈਨਿੰਗ ਉੱਪਰੋਂ ਗੋਲਾਈ ਦੇ ਵਿੱਚ ਰੱਖੀ ਹੋਈ ਹੈ। ਦੇਖੋ ਪੂਰੀ ਜਮਾਂ ਬਹੁਤ ਸੋਹਣੀ ਲੁੱਕ ਹੈ, ਜਿਵੇਂ ਕਹਿ ਦਈਏ ਵੀ ਜਮਾਂ ਸਿਰਾ ਕਰਾਇਆ ਹੋਇਆ ਹੈਗਾ। ਆਪਾਂ ਇਸ ਟਾਈਮ ਦੇ ਉੱਪਰ ਖੜੇ ਆ ਬਰੇਟਾ ਮਾਨਸਾ, ਜਿੱਥੇ ਆਪਣਾ ਆਫਿਸ ਹੈਗਾ, ਆਪਾਂ ਉੱਥੇ ਹੀ ਖੜੇ ਆਂਗੇ। ਜ਼ਿਲ੍ਹਾ ਮਾਨਸਾ ਦੇ ਵਿੱਚ ਜਿਹੜਾ ਇਹ ਮਕਾਨ ਹੈਗਾ ਉਹ ਬਣਿਆ ਹੋਇਆ ਹੈ। ਤੇ ਜਿਹੜੀ ਮਕਾਨ ਦੀ ਅੰਦਰਲੀ ਡਿਟੇਲ ਹੈ ਉਹ ਆਪਾਂ ਤੁਹਾਨੂੰ ਆਜੋ ਅੰਦਰ ਚੱਲ ਕੇ ਦਿਖਾਉਂਦੇ ਆ। ਬਾਹਰੋਂ ਜਿਵੇਂ ਦਰਵਾਜ਼ੇ ਵਗੈਰਾ ਦਾ ਤੁਸੀਂ ਦੇਖ ਸਕਦੇ ਹੋ, ਪੂਰੀ ਵਧੀਆ ਗੱਲਬਾਤ ਰੱਖੀ ਹੋਈ ਆ। ਕਾਰ ਪੋਰਚ ਕਾਰ ਪੋਰਚ ਇਹਦੇ ਵਿੱਚ ਨਹੀਂ ਰੱਖਿਆ ਗਿਆ। ਕਾਰ ਪੋਰਚ ਹੈਗਾ ਜਿਹੜਾ ਇਹਨਾਂ ਦਾ ਬੈਕ ਦੇ ਉੱਪਰ ਪਲਾਟ ਹੈਗੇ ਸੀਗੇ, ਉੱਥੇ ਇਹਨਾਂ ਨੇ ਗਰਾਜ ਬਣਾ ਕੇ ਰੱਖਿਆ ਹੋਇਆ ਹੈਗਾ। ਤੇ ਆਜੋ ਆਪਾਂ ਅੰਦਰਲੀ ਡਿਟੇਲ ਹੈ ਜਿਹੜੀ ਉਹ ਵੀ ਤੁਹਾਨੂੰ ਦਿਖਾਉਣੇ ਆ। ਜਿਵੇਂ ਤੁਸੀਂ ਆਹ ਦੇਖ ਰਹੇ ਹੋ ਕਲਰ ਸਿਰਫ ਇਹਨਾਂ ਨੇ ਉੱਪਰਲੇ ਪਾਸੇ ਦਿਖਾਓ ਜੀ, ਦਰਵਾਜ਼ਿਆਂ ਤੇ ਦਰਵਾਜ਼ਿਆਂ ਦੇ ਉੱਪਰ ਹੀ ਜਿਹੜਾ ਕਲਰ ਹੈਗਾ ਸਿਰਫ ਬਾਉਂਡਰੀ ਕੀਤੀ ਹੋਈ ਆ ਓਨਲੀ। ਤੇ ਉਸ ਤੋਂ ਬਾਅਦ ਦੇ ਵਿੱਚ ਜੇ ਆਪਾਂ ਇੱਟ ਦੀ ਗੱਲ ਕਰੀਏ, ਜਿਵੇਂ ਆਪਾਂ ਤੁਹਾਨੂੰ ਪਹਿਲਾਂ ਦੱਸਿਆ ਹੈਗਾ ਵੀ ਜਿਹੜੀ ਇੱਟ ਹੈ ਜਮਾਂ ਜੈਨੂਅਨ ਇੱਟ ਹੈ। ਜਿਵੇਂ ਤੁਸੀਂ ਇਹਦੇ ਉੱਪਰ ਹੱਥ ਫੇਰ ਕੇ ਦੇਖੋ ਵੀ ਇਸ ਤਰ੍ਹਾਂ ਲੱਗਦਾ ਵੀ ਜਿਵੇਂ ਪੇਂਟ ਕੀਤਾ ਹੋਇਆ ਹੈ। ਪਰ ਇਹਨਾਂ ਨੇ ਇਹ ਜਿਹੜੀ ਇੱਟ ਹੈ ਸਪੈਸ਼ਲ, ਇਹ ਕਹਿੰਦੇ ਵੀ ਰਾਜਪੁਰੇ ਤੋਂ ਇੱਟ ਆਈ ਹੈ ਇਹ ਸਾਡੇ, ਇਹਦੇ ਉੱਪਰ ਕੋਈ ਪੇਂਟ ਨਹੀਂ। ਬਹੁਤ ਸੋਹਣੀ ਡਿਜ਼ਾਈਨਿੰਗ ਹੈ ਜਿਹੜੀ ਅਹ, ਉੱਭਰ ਕੇ ਸਾਹਮਣੇ ਆ ਰਹੀ ਹੈ ਆਪਣੇ। ਉਸ ਤੋਂ ਬਾਅਦ ਦੇ ਵਿੱਚ ਅੱਗੇ ਆ ਜਾਓ ਜੀ, ਇਧਰਲੇ ਪਾਸੇ ਦਿਖਾਓ। ਆਹ ਜਿਹੜੀ ਵਿੰਡੋ ਹੈ, ਵਿੰਡੋ ਦੀ ਵੀ ਜਿਹੜੀ ਉੱਪਰਲੀ ਲੁੱਕ ਹੈ, ਉੱਪਰੋਂ ਬਸ ਪੇਂਟ ਕਰਤਾ ਕੱਲਾ, ਓਨਲੀ ਪੇਂਟ ਕਰਕੇ। ਉਸ ਤੋਂ ਬਾਅਦ ਦੇ ਵਿੱਚ ਹੇਠਲੇ ਪਾਸੇ ਆ ਕੇ ਦੇਖੋ ਜੀ, ਆਹ ਡਿਜ਼ਾਈਨ ਦੇਖੋ, ਇਹ ਡਿਜ਼ਾਈਨ ਜਿਹੜਾ ਬਣਿਆ ਹੋਇਆ ਹੈਗਾ ਵਿੰਡੋ ਤੇ ਹੋਰ ਵੀ ਚਾਰ ਚੰਨ ਲਾ ਰਿਹਾ। ਜਿਵੇਂ ਆਹ ਥ੍ਰੀ ਪੀਸ ਲਾਏ ਹੋਏ ਇਹਨਾਂ ਨੇ, ਬਕਾਇਦਾ ਸਟੈਪ ਬਣਾ ਕੇ ਲਾਏ ਹੋਏ ਆ। ਬਹੁਤ ਸੋਹਣੀ ਗੱਲਬਾਤ ਬਣਾਈ ਹੋਈ ਹੈਗੀ। ਤੇ ਜਿਹੜੀ ਅੰਦਰਲੀ ਡਿਟੇਲ ਹੈ ਉਹ ਆਪਾਂ ਤੁਹਾਨੂੰ ਦਿਖਾਉਣੇ ਆ। ਆਜੋ ਅੰਦਰ ਚੱਲ ਕੇ ਐਂਟਰੀ ਤੇ ਅੰਦਰਲੇ ਪਾਸੇ ਆਜੋ ਜੀ। ਤੇ ਜਿਵੇਂ ਆਹ ਸਟਾਰਟਿੰਗ ਦੇ ਉੱਪਰ ਹੀ ਤੁਸੀਂ ਦੇਖ ਰਹੇ ਹੋ, ਆ ਗਈ ਰਸੋਈ। ਰਸੋਈ ਦਾ ਜਿਹੜਾ ਕੰਮ ਹੈਗਾ ਮਾਡਰਨ ਤਰੀਕੇ ਨਾਲ ਹੋਇਆ ਹੋਇਆ ਹੈਗਾ। ਅੰਦਰਲਾ ਲੱਕੜ ਵਗੈਰਾ ਦਾ ਸਾਰਾ, ਅਹ ਸੈਲਫਾਂ ਦਾ, ਜਿਵੇਂ ਟਾਈਲਾਂ ਵਗੈਰਾ ਤੁਸੀਂ ਦੇਖ ਸਕਦੇ ਹੋ, ਟਾਈਲਾਂ ਟੂਲਾਂ ਪੂਰੇ ਜਮਾਂ ਐਨ ਓਕੇ ਦੀ ਰਿਪੋਰਟ ਆ। ਤੇ ਜਿਹੜਾ ਅੰਦਰਲਾ ਕੰਮ ਹੈ ਉਹ ਹੋਇਆਗਾ ਮਾਡਰਨ ਤਰੀਕੇ ਨਾਲ। ਜਿਹੜੀ ਬਾਹਰਲੀ ਲੁੱਕ ਹੈ ਉਹ ਤੁਸੀਂ ਦੇਖ ਸਕਦੇ ਹੋ ਵੀ classical look ਦੇ ਵਿੱਚ ਹੈ ਜਿਹੜੀ ਉਹ ਤਿਆਰ ਕੀਤੀ ਗਈ ਹੈ। ਤੇ ਆਜੋ ਜੀ ਅੰਦਰਲੇ ਪਾਸੇ ਇੱਧਰ। ਇਹ ਆ ਗਈ ਜੀ ਲੋਬੀ। ਲੋਬੀ ਤਕਰੀਬਨ ਹੈਗੀ ਹੈ ਬਾਰਾਂ ਬਾਈ ਤੀਹ ਦੇ ਲਗਭਗ ਜਿਹੜੀ ਲੋਬੀ ਹੈ ਉਹ ਤਿਆਰ ਕੀਤੀ ਗਈ ਹੈ। ਲੋਬੀ ਪੂਰੀ ਖੁੱਲੀ ਆ ਤੇ ਕੋਈ ਭੀੜ ਵਾਲਾ ਕੰਮ ਨਹੀਂ ਹੈ ਕਿਸੇ ਤਰ੍ਹਾਂ ਦਾ ਵੀ। ਇੱਧਰ ਸਾਹਮਣੇ ਦਿਖਾਓ ਜੀ, ਇੱਧਰਲੇ ਪਾਸੇ ਆ ਗਿਆ ਡਰਾਇੰਗ ਰੂਮ। ਡਰਾਇੰਗ ਰੂਮ ਵੀ ਤਿਆਰ ਕੀਤਾ ਹੋਇਆ ਹੈਗਾ। ਉਸ ਤੋਂ ਬਾਅਦ ਦੇ ਵਿੱਚ ਆ ਗਿਆ ਜੀ ਇਧਰੋਂ ਸਟੋਰ। ਸਟੋਰ ਵੀ ਇਹ ਡਰਾਇੰਗ ਰੂਮ ਦੇ ਨਾਲ ਇਧਰੋਂ ਅਟੈਚ ਹੈਗਾ ਤੇ ਬਾਕੀ ਲੋਬੀ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਇਧਰ ਨਾਲ ਲੱਗਦਾ ਹੈਗਾ। ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਬੈੱਡਰੂਮਾਂ ਦੀ। ਦੋ ਬੈੱਡਰੂਮ ਸੈੱਟ ਲੱਗੇ ਹੋਏ ਆ ਇਹਦੇ ਵਿੱਚ ਕੋਠੀ ਦੇ ਵਿੱਚ ਤੇ ਪਲੱਸ ਨਾਲ ਡਰਾਇੰਗ ਰੂਮ ਹੈ। ਇਹ ਆ ਗਿਆ ਜੀ ਬੈੱਡਰੂਮ। ਬੈੱਡਰੂਮ ਹੈਗਾ ਹੈ ਤਕਰੀਬਨ ਬਾਰਾਂ ਬਾਈ ਬਾਰਾਂ ਦਾ। ਜਿਵੇਂ ਆਪਾਂ ਸਾਈਜ਼ ਜਿਹੜੇ ਦੇਖਦੇ ਰਹਿੰਦੇ ਆ ਵੀ ਇਹ ਜਿਹੜਾ ਸਾਈਜ਼ ਹੈ ਬਾਰਾਂ ਬਾਈ ਬਾਰਾਂ ਦਾ ਸਟੈਂਡਰਡ ਸਾਈਜ਼ ਮੰਨਦੇ ਨੇ ਆਪਾਂ, ਆਮ ਸਾਈਜ਼ ਹੀ ਕਹਿ ਦਿੰਦੇ ਆਪਾਂ। ਤੇ ਬਾਰਾਂ ਬਾਈ ਬਾਰਾਂ ਦਾ ਸਾਈਜ਼ ਰੱਖਿਆ ਹੋਇਆ ਹੈ, ਬਹੁਤ ਸੋਹਣਾ ਸਾਈਜ਼ ਹੈ ਤੇ ਬਹੁਤ ਸੋਹਣਾ ਜਿਹੜਾ ਬਾਹਰੋਂ ਵੀ ਲੁੱਕ ਪੂਰੀ ਵਧੀਆ ਜਮਾ ਨਾ, ਅੰਦਰਲੀ ਲੁੱਕ ਵੀ ਪੂਰੀ ਵਧੀਆ। ਜਿਵੇਂ ਦੇ ਆਪਾਂ ਬਾਹਰੋਂ ਦੇਖ ਰਹੇ ਹਾਂ ਉਵੇਂ ਦੇ ਅੰਦਰੋਂ ਮੇਨਟੇਨ ਰੱਖਿਆ ਹੋਇਆ ਹੈਗਾ। ਉਸ ਤੋਂ ਬਾਅਦ ਦੇ ਵਿੱਚ ਅਹ, ਅਗਲੇ ਪਾਸੇ ਆਓ ਜੀ ਇੱਧਰ। ਇਹ ਆ ਗਿਆ ਇੱਕ ਬੈੱਡਰੂਮ ਨਾਲ, ਇਹ ਵੀ ਹੈਗਾ ਹੈਗਾ ਬਾਰਾਂ ਬਾਈ ਬਾਰਾਂ ਦਾ, ਬਾਰਾਂ ਬਾਈ ਬਾਰਾਂ ਦਾ ਬੈੱਡਰੂਮ। ਇਹਦੀ ਵੀ ਲੁੱਕ ਹੈ ਜਿਹੜੀ ਬਹੁਤ ਸੋਹਣੀ ਹੈ। ਅੰਦਰੋਂ ਜਿਹੜਾ ਕੰਮ ਹੈਗਾ ਸਾਰਾ ਤਕਰੀਬਨ ਇਹਨਾਂ ਨੇ ਤਿਆਰ ਕੀਤਾ ਹੋਇਆ ਹੈਗਾ। ਤੇ ਜੇ ਆਪਾਂ ਬਜਟ ਦੀ ਗੱਲ ਕਰੀਏ ਜੇ ਮਿੱਤਰੋ, ਇਹਦਾ ਬਜਟ ਹੈਗਾ ਬਾਈ ਲੱਖ ਤੋਂ ਲੈ ਕੇ ਪੱਚੀ ਲੱਖ ਦੇ ਵਿੱਚ ਵਿੱਚ ਖਰਚਾ ਜਿਹੜਾ ਉਹ ਆਇਆਗਾ। ਤੇ ਜੇ ਆਪਾਂ ਏਰੀਏ ਦੀ ਗੱਲ ਕਰੀਏ, ਏਰੀਆ ਇਹਦਾ ਲਗਭਗ ਪੈਂਤੀ ਬਾਈ ਪੈਂਤੀ ਦਾ ਏਰੀਆ ਰਹੇਗਾ। ਤੇ ਉਸ ਤੋਂ ਬਾਅਦ ਦੇ ਵਿੱਚ ਜਿਵੇਂ ਆਪਾਂ ਬਾਥਰੂਮ ਦੀ ਗੱਲ ਕਰੀ ਸੀ ਤੁਹਾਡੇ ਨਾਲ ਵੀ ਜਿਹੜਾ ਟਾਇਲਟ ਹੈਗਾ ਇਹਨਾਂ ਨੇ ਬਾਹਰਲੇ ਪਾਸੇ ਰੱਖਿਆ ਹੋਇਆ ਹੈਗਾ, ਉਹੀ ਚੀਜ਼ ਹੈ, ਇਹਨਾਂ ਨੇ ਇਕੱਲਾ ਸਿਰਫ ਬਾਥਰੂਮ ਰੱਖਿਆ ਹੋਇਆ ਹੈਗਾ। ਇਹਨੂੰ ਵੀ ਇਹ ਸਿਰਫ ਕੱਪੜੇ ਵਗੈਰਾ ਵਾਸ਼ ਕਰਨ ਵਾਸਤੇ ਹੀ ਵਰਤਦੇ ਆ। ਤੇ ਯੂਜ਼ ਦੇ ਵਿੱਚ ਜਿਹੜਾ ਆਉਂਦਾ ਹੈਗਾ ਉਹ ਇਹਨਾਂ ਜਿਹੜਾ ਬਾਹਰਲਾ ਟਾਇਲਟ ਹੈਗਾ ਉਹੀ ਆਉਂਦਾ ਹੈਗਾ। ਬਾਕੀ ਤੁਸੀਂ ਲੁੱਕ ਹੈ ਜਿਹੜੀ ਉਹ ਦੇਖ ਲੈਤੀ ਤੇ ਬਹੁਤ ਘੈਂਟ ਗੱਲਬਾਤ ਬਣਾਈ ਹੋਈ ਆ। ਅੱਛਾ, ਜੇ ਮਿੱਤਰੋ ਆਪਾਂ ਇਹਦੇ ਵਿੱਚ ਵੈਂਟੀਲੇਸ਼ਨ ਦੀ ਗੱਲ ਕਰੀਏ, ਜਿਵੇਂ ਤੁਸੀਂ ਸਾਰੀ ਕੋਠੀ ਹੈ ਜਿਹੜੀ ਤੁਹਾਨੂੰ ਆਪਾਂ ਘੁਮਾ ਕੇ ਦਿਖਾਤੀ, ਕਿਉਂਕਿ ਇਹਦੇ ਵਿੱਚ ਕਿਤੇ ਵੀ ਕੱਟ ਆਊਟ ਨਹੀਂ ਰੱਖਿਆ ਹੋਇਆ ਹੈਗਾ।
ਕਟ ਆਊਟ ਵੈਂਟੀਲੇਸ਼ਨ ਵਾਸਤੇ, ਰੋਸ਼ਨੀ ਵਾਸਤੇ, ਉਹਦੇ ਵਾਸਤੇ ਇਹਨਾਂ ਨੇ ਸਪੈਸ਼ਲ ਰਾਹਦਾਰੀ ਰੱਖੀ ਹੋਈ ਹੈ ਇੱਧਰਲੇ ਪਾਸੇ ਦੀ। ਇੱਧਰ ਦੀ ਵਧੀਆ ਜਿਵੇਂ ਕਹਦੀ ਆਪਾਂ ਤਾਜ਼ੀ ਹਵਾ ਆਉਂਦੀ ਆ, ਵੈਂਟੀਲੇਸ਼ਨ ਵਾਸਤੇ, ਰੋਸ਼ਨੀ ਵਾਸਤੇ ਇਹਨਾਂ ਨੇ ਇਹ ਰਾਹਦਾਰੀ ਰੱਖੀ ਹੋਈ ਆ। ਬਾਕੀ ਇਧਰ ਨਾਲ ਲੱਗਦਾ ਇਹ ਵੀ ਪਲਾਟ ਹੈ ਜਿਹੜਾ, ਇਹ ਇਹਨਾਂ ਦਾ ਹੈਗਾ। ਤੇ ਜਿਵੇਂ ਆਪਾਂ ਇੱਟ ਦੀ ਗੱਲ ਕਰ ਰਹੇ ਸੀਗੇ, ਇੱਟਾਂ ਦਾ ਕੱਲਾ ਇਹਨਾਂ ਦਾ ਫਰੰਟ ਫਰੰਟ ਦਾ ਫਰੰਟ ਦੇ ਉੱਪਰ, ਕਿਉਂਕਿ ਬਿਨਾਂ ਲਪਾਈ ਤੋਂ ਇੱਟਾਂ ਜਿਹੜੀ ਤੁਸੀਂ ਦੇਖ ਰਹੇ ਹੋ, ਬਹੁਤ ਸੋਹਣੀ ਲੁੱਕ ਆਈ ਹੈ ਬਣ ਕੇ। ਤੇ ਕੱਲੀ ਫਰੰਟ ਦੀ ਇੱਟ ਦੀ ਗੱਲ ਕਰੀਏ ਜੇ, ਉਹ ਇਹ ਕਹਿੰਦੇ ਵੀ ਸਾਡੀ ਲਗਭਗ ਡੇਢ ਲੱਖ ਰੁਪਏ ਦੀ ਜਿਹੜੀ ਇੱਟ ਹੈਗੀ ਉਹ ਆਈ ਹੈ, ਤੇ ਜਿਹੜੀ ਲੇਬਰ ਹੈ, ਲੇਬਰ ਉਸ ਤੋਂ ਐਕਸਟਰਾ ਪਈ ਹੈ। ਤੇ ਬਾਕੀ ਦਾ ਜਿਹੜੀ ਤੁਸੀਂ ਅੰਦਰਲੇ ਪਾਸੇ ਦੇਖਿਆ, ਇਹ ਤਾਂ ਸਿੰਪਲ ਇੱਟਾਂ ਦੇ ਵਿੱਚ ਚਿਣਾਈ ਹੋਈ ਹੈ ਤੇ ਰੇਟ ਵੀ ਇਹਦਾ ਆਮ ਰੇਟ ਦੇ ਵਾਂਗੂ ਹੀ ਹੋਇਆ ਹੋਇਆ ਹੈ। ਤੇ ਜਿਹੜਾ ਫਰੰਟ ਦਾ ਸੀਗਾ, ਉਹ ਫਰੰਟ ਦਾ ਇਹਨਾਂ ਨੇ ਸਪੈਸ਼ਲ ਕਾਰੀਗਰ ਬੁਲਾਏ ਸੀਗੇ ਤੇ ਉਹਨਾਂ ਨੂੰ ਸਪੈਸ਼ਲੀ ਰੇਟ ਦਿੱਤਾ ਹੈਗਾ। ਹਾਂਜੀ ਮਿੱਤਰੋ, ਜਿਵੇਂ ਤੁਸੀਂ ਆਪਣੀ ਦੇਖੀ ਇਹ ਕੋਠੀ ਦੀ ਵੀਡੀਓ, ਤੇ ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ ਵੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਇਹ। ਤੇ ਆਪਣੀਆਂ ਇਸ ਤਰ੍ਹਾਂ ਦੀ ਹੋਰ ਵੀਡੀਓ ਦੇਖਣ ਦੇ ਲਈ ਆਪਣਾ YouTube channel ਹੈ, ਉਹਨੂੰ ਸਬਸਕ੍ਰਾਈਬ ਕਰ ਲਓ ਜੀ, ਤੇ Facebook page ਨੂੰ ਕਰ ਲਓ ਫੋਲੋ। ਧੰਨਵਾਦ ਜੀ ਦੋਸਤੋ, ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਨਾਲ। ਰੱਬ ਰਾਖਾ ਜੀ।